ਸਤਿ ਸ਼੍ਰੀ ਅਕਾਲ ਜੀ, ਮੈਂ surinderdhilwan, ਤੁਸੀਂ ਦੇਖ ਰਹੇ ਹੋ ਲੋਕ ਹਿੱਤ ਟੀਵੀ। ਅੱਜ ਮੈਂ ਰਸਤੇ 'ਚ ਗੁਜ਼ਰ ਰਿਹਾ ਸੀ ਤੇ ਸੜਕ ਤੇ ਮੈਂ ਬਾਈ ਨੂੰ ਦੇਖਿਆ, ਬਹੁਤ ਸੋਹਣੀ ਜਿਹੜੀ ਇਹਨਾਂ ਦੀ ਕਾਰਾਗਰੀ ਆ, ਬੜੀ ਸੋਹਣੀ ਮਿਹਨਤ ਨਾਲ, ਕਿਰਤ ਨਾਲ ਇਹ ਬਾਈ ਬਹੁਤ ਵਧੀਆ ਪ੍ਰੋਡਕਟ ਬਣਾਉਂਦਾ, ਚੀਜ਼ਾਂ ਬਣਾਉਂਦਾ। ਸੋ ਸੋ ਤੁਹਾਨੂੰ ਮਿਲਾਵਾਂਗੇ, ਆਓ ਮਿਲਦੇ ਹਾਂ ਬਾਈ ਜੀ ਨਾਲ, ਗੱਲਬਾਤ ਕਰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਅ, ਚੀਜ਼ਾਂ ਜਿਹੜੀਆਂ ਬਾਈ ਜੀ ਨੇ ਹੱਥ ਨਾਲ, ਕਿਰਤ ਨਾਲ, ਮਿਹਨਤ ਸ਼ਕਤੀ ਨਾਲ ਜਿਹੜੀਆਂ ਬਣਾਈਆਂ। ਆਹ ਬਾਈ ਜੀ ਦੀਆਂ ਟਰੇਆਂ, ਇਹਨਾਂ ਤੋਂ ਪੁੱਛਾਂਗੇ ਹੈ ਕੀ ਕੀ ਚੀਜ਼ ਇਹ, ਕਾਹਦੇ ਲਈ ਵਰਤੇ ਜਾਂਦੇ ਆ ਸਾਰਾ ਸਮਾਨ, ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਬਾਈ ਜੀ ਹੋਰਾਂ ਤੋਂ। ਤੁਸੀਂ ਦੇਖੋ ਕਿ ਕਿਵੇਂ ਇਹ ਹੱਥ ਨਾਲ, ਆਪਦੇ ਹੱਥ ਨਾਲ ਜਿਹੜੀ ਇਹ ਚੀਜ਼ ਆ ਜਿਹੜੀ ਉਹ ਬਣਾ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਇਹ ਅ, ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਜੀ, ਕੀ ਆ ਤੁਹਾਡਾ ਨਾਮ?
हमारा नाम श्यामवती।
ਸਿਆਮਵਤੀ। ਅ, ਜਿਹੜਾ ਇਹ ਤੁਸੀਂ ਬਣਾ ਰਹੇ ਹੋ ਇਸ ਟਾਈਮ ਤੇ, ਕੀ ਆ ਇਹ?
ये पंखी बना रहे हैं ये।
ਹਾਂਜੀ।
पंखी।
ਜਿਹੜੀ ਤੁਸੀਂ ਇਹ ਪੱਖੀ ਬਣਾ ਰਹੇ ਹੋ ਹਨਾ, ਇਹ ਜਿਹੜਾ ਮਟੀਰੀਅਲ ਲਿਆਂਦਾ ਆ, ਆਹ ਵਾਲਾ ਮਟੀਰੀਅਲ, ਇਹ ਤੁਸੀਂ ਅ, ਕ- ਕੀ ਯੂਜ਼ ਕਰ ਰਹੇ ਹੋ, ਕੀ ਵਰਤ ਰਹੇ ਹੋ, ਕੀ ਆ ਇਹ?
हाँ। ये खजूरी है।
ਖਜੂਰ, ਖਜੂਰ ਆ ਇਹ। ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ ਇਹ?
नहर ਤੇ।
ਨਹਿਰ ਤੇ। ਤੇ ਉਸ ਤੋਂ ਬਾਅਦ ਲਿਆ ਕੇ ਤੁਸੀਂ ਇਹਨੂੰ ਅ, ਰੰਗ ਕਰਦੇ ਹੋਵੋਗੇ ਮੇਰੇ ਖਿਆਲ 'ਚ ਹਨਾ।
हाँ।
ਅ, ਬਹੁਤ ਵਧੀਆ। ਤੁਸੀਂ ਨਾ ਕਿੰਨਾ ਕੁ ਟਾਈਮ ਲੱਗ ਜਾਂਦਾ ਇਹ ਬਣਾਉਣ ਤੇ ਤੁਹਾਨੂੰ, ਪੱਖੀ ਬਣਾਉਣ ਤੇ? ਬਾਈ ਜੀ ਹੋਰਾਂ ਨਾਲ ਗੱਲ ਕਰੀਏ। ਬਾਈ ਜੀ ਆਉਂਗੇ, ਤੁਸੀਂ ਦੱਸੋਗੇ ਇੱਕ ਪੱਖੀ ਆ ਜਿਹੜੀ ਉਹ ਬਣਾਉਣ ਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗਦਾ?
ਪੰਦਰਾਂ ਵੀਹ ਮਿੰਟ ਲੱਗ ਜਾਂਦੇ।
ਪੰਦਰਾਂ ਵੀਹ ਮਿੰਟ ਲੱਗ ਜਾਂਦੇ ਆ। ਤੇ ਕਿੰਨੇ ਦੀ ਵੇਚਦੇ ਹੋ ਫਿਰ ਇੱਕ ਪੱਖੀ?
ਵੀਹ ਰੁਪਏ ਦੀ।
ਵੀਹ ਰੁਪਏ ਦੀ। ਤੇ ਬਾਈ ਜੀ ਹੋਰ ਬੜੀਆਂ ਸੋਹਣੀਆਂ, ਮਾੜਾ ਜਿਹਾ ਇੱਧਰ ਨੂੰ ਆ ਜਾਓ, ਹੋਰ ਬੜੀਆਂ ਸੋਹਣੀਆਂ ਚੀਜ਼ਾਂ ਤੁਸੀਂ ਬਣਾਈਆਂ ਹਨਾ। ਆਹ ਆਹ ਕੀ ਚੀਜ਼ ਆ ਬਾਈ ਜੀ ਆਹ ਵਾਲੀ?
ਇਹ ਚਾਹ ਪਾਣੀ ਪਕੜਾਉਣ ਵਾਸਤੇ।
ਟਰੇ ਆ। ਅੱਛਾ, ਤੇ ਮੈਨੂੰ ਲੱਗਦਾ ਬਾਈ ਜੀ ਇਹ ਬੜੀ ਸੋਹਣੀ ਟਰੇ ਬਣਾਈ ਆ ਤੁਸੀਂ ਹਨਾ, ਤੇ ਮੈਨੂੰ ਲੱਗਦਾ ਇਹ ਤੇ ਬਾ- ਕਾਫੀ ਮਿਹਨਤ ਲੱਗੀ ਹੋਣੀ ਆ, ਕਾਫੀ ਟਾਈਮ 'ਚ ਬਣਾਈ ਹੋਣੀ ਆ ਹਨਾ।
ਭਾਈ ਜੀ, ਇਹ ਬਾਂਸ ਬਹੁਤ ਮਹਿੰਗਾ ਮਿਲਦਾ ਹੈ। ਇਹ ਸਿੰਪਲ ਬਾਂਸ ਹੈ, ਇਹ ਸਿੰਪਲ ਬਾਂਸ ਹੈ।
ਸਿੰਪਲ ਬਾਂਸ ਆ ਇਹ।
ਇਹ ਦੁਗਣੇ, ਇਹ ਸਿੰਗਲ ਰੇਟ ਤੇ ਮਿਲਦਾ ਹੈ। ਇਹ ਬੈਂਤ ਵਾਲਾ ਬਾਂਸ ਹੈ, ਇਹ ਡਬਲ ਰੇਟ ਤੇ।
ਬੈਂਤ ਵਾਲਾ ਬਾਂਸ।
ਹਾਂਜੀ।
ਇਹ ਕਿੱਥੋਂ ਲੈ ਕੇ ਆਉਂਦੇ ਆ ਫਿਰ ਤੁਸੀਂ?
ਇਹ तो आसाम से ਆਂਦਾ ਹੈ, ਲੁਧਿਆਣਾ ਟਰਾਂਸਪੋਰਟ में ਉਠਾਉਂਦੇ ਬਾਂਸ।
ਅੱਛਾ, ਟਰਾਂਸਪੋਰਟ ਤੋਂ ਉਠਾ- ਉਠਾਉਂਦੇ ਹੋ ਤੁਸੀਂ ਹਨਾ।
ਹਾਂ, ਆਸਾਮ से ਆਂਦਾ ਹੈ ਬਾਂਸ।
ਅਸਾਮ ਤੋਂ ਆਉਂਦਾ, ਠੀਕ ਆ। ਬਹੁਤ ਮਿਹਨਤ ਲੱਗਦੀ ਹਨਾ। ਕਿੰਨੇ ਟਾਈਮ 'ਚ ਤਿਆਰ ਕਰ ਲੈਣੇ ਤੁਸੀਂ ਇਹਨੂੰ?
एक ट्रे तो कम से कम एक एक ट्रे बड़ी वाली दो सौ दो तीन घंटे ले ਲੈਂਦੀ ਹੈ।
ਦੋ ਤਿੰਨ ਘੰਟੇ ਲੈ ਲੈਂਦੀ। ਤੇ ਥੱਲੇ ਵਾਲੀ ਵੀ ਹਨਾ।
ਥੱਲੇ ਵਾਲੀ तो दो घंटे ਤੇ ਬਣ ਜਾਂਦੀ। ਇਹ ਫਰੂਟ ਵਾਲਾ ਛਾਬਾ ਘੰਟੇ ਤੇ ਤਿਆਰ ਹੋ ਜਾਂਦਾ।
ਇੱਕ ਛਾਬਾ ਇਹ ਘੰਟੇ 'ਚ ਤਿਆਰ ਹੋ ਜਾਂਦਾ। ਇਹਨੂੰ ਤੁਸੀਂ ਦੋ ਤਿੰਨ ਘੰਟੇ ਕਹਿੰਦੇ ਹੋ ਹਨਾ।
ਹਾਂਜੀ।
ਇਹਨੂੰ ਵੀ ਦੋ ਤਿੰਨ ਘੰਟੇ, ਇਹਨੂੰ ਤਿੰਨ ਘੰਟੇ ਹਨਾ। ਤੇ ਬਾਈ ਜੀ ਕੀ ਰੇਟ ਵਗੈਰਾ ਕੀ ਆ ਇਹਨਾਂ ਦੇ? ਮਾੜਾ ਜਿਹਾ ਨੇੜੇ ਆ ਜਾਓ, ਟਰੇ ਦੇ ਨੇੜੇ ਆ ਜਾਓ, ਤੁਸੀਂ ਆਪ ਹੀ ਆ ਕੇ ਦੱਸ ਦਿਓ ਨਾ, ਮੈਨੂੰ ਦੱਸਣਾ ਪੈ ਰਿਹਾ।
ਇਹ ਬੜੀ ਵਾਲੀ ਟਰੇ ਹੈ ਦੋ ਸੌ ਵੀਹ ਰੁਪਏ ਦੀ।
ਦੋ ਸੌ ਵੀਹ ਰੁਪਏ ਦੀ ਆ ਵੱਡੀ ਵਾਲੀ।
ਇੱਕ ਸੌ ਅੱਸੀ ਰੁਪਏ ਦੀ।
ਇਹ ਇੱਕ ਸੌ ਅੱਸੀ ਦੀ।
ਇੱਕ ਸੌ
ਇੱਕ ਸੌ ਸੱਤਰ ਦੀ।
और ये ये है छापे पचास वाला।
ਅੱਛਾ, ਪੰਜਾਹ ਪੰਜਾਹ ਵਾਲਾ ਛਾਬਾ ਹੈ, ਸੱਠ ਵਾਲਾ।
हाँ, ये साठ वाला।
ਕਾਫੀ ਮਿਹਨਤ ਲੱਗਦੀ ਤੁਹਾਡੀ ਹੈ ਨਾ ਬਾਈ। ਫਿਰ ਤੁਸੀਂ ਪਹਿਲਾਂ ਇਹ ਦੱਸੋ ਵੀ ਕਿੱਥੋਂ ਦੇ ਰਹਿਣ ਵਾਲੇ ਹੋ?
हाँ जी। ਯੂਪੀ ਦੇ ਬਾਈ।
ਯੂਪੀ ਤੋਂ, ਤੇ ਫੈਮਿਲੀ ਵੀ ਇੱਥੇ ਹੀ ਰੱਖੀ ਹੋਈ ਆ ਹੈ?
ਹਾਂਜੀ ਬਾਈ।
ਇੱਥੇ ਕਿੱਥੇ ਰਹਿੰਦੇ ਹੋ ਤੁਸੀਂ?
ਢਿੱਲਵੀਂ ਬਾਈ।
ਢਿੱਲਵਾਂ ਰਹਿੰਦੇ ਹੋ, ਠੀਕ ਆ।
ਹਾਂਜੀ ਬਾਈ।
ਉਧਰਲੀ ਸਾਈਡ ਵੀ ਤੁਹਾਡਾ ਕਾਫੀ ਸਮਾਨ ਆ, ਉਧਰ ਮੈਨੂੰ ਲੱਗਦਾ ਇੱਧਰ ਨਾਲੋਂ ਵੱਖਰਾ ਸਮਾਨ ਆ ਹਨਾ?
नहीं नहीं, एक ही जैसा ही है।
ਇਹ ਕੀ ਜੈਸਾ ਇਹ ਆਹ ਕੀ ਚੀਜ਼ ਆ ਬਾਈ, ਮਾੜਾ ਜਿਹਾ ਇਹਦੇ ਬਾਰੇ ਵੀ ਚਾਨਣਾ ਪਾਉਂਗੇ?
हाँ जी। ये बुर्श पैन रखने के लिए, आपकी छोटी छोटी चीज, बुर्श पैन रखने के लिए।
ਕਾਹਦੇ ਰੇ? ਬੁਰਸ਼ ਪੈਨ। ਤੇ ਇਹ ਵੀ ਮੈਨੂੰ ਲੱਗਦਾ ਮਹਿੰਗੀ ਲੱਕੜੀ ਆ ਬੈਂਤ ਦੀ ਹਨਾ?
हाँ जी, वो भी बैठ दी है।
ਬੈਂਤ ਦੀ ਆ।
हाँ, ये दो सौ रुपये ਦਾ।
ਦੋ ਸੌ ਰੁਪਏ ਦਾ। ਕੀ ਕਿੰਨਾ ਕੁ ਟਾਈਮ ਲੱਗ ਜਾਂਦਾ ਬਾਈ ਜੀ ਇਹਨੂੰ ਬਣਾਉਣ?
ਇਹ ਤਾਂ ਕਾਫੀ ਟਾਈਮ ਲੱਗਦਾ, ਸਾਢੇ ਤਿੰਨ ਘੰਟੇ ਖਾ ਜਾਂਦਾ ਹੈ।
ਸਾਢੇ ਤਿੰਨ ਘੰਟੇ ਖਾ ਜਾਂਦਾ। ਅੱਛਾ, ਤੇ ਫਿਰ ਜਦੋਂ ਤੁਹਾਡੇ ਕੋਲੇ ਕਸਟਮਰ ਆਉਂਦਾ, ਗਾਹਕ ਆਉਂਦਾ ਹਨਾ, ਤੇ ਤੁਹਾਡੇ ਨਾਲ ਬਹਿਸਦੇ ਵੀ ਹੋਣਗੇ ਹਨਾ?
ਹਾਂਜੀ।
ਤੁਸੀਂ ਜਦੋਂ ਰੇਟ ਮੰਗਦੇ ਹੋ, ਕਹਿੰਦੇ ਹੋਣੇ ਇੰਨੇ ਨਹੀਂ ਇੰਨੇ ਲਾ ਲਾ ਹਨਾ?
ਹਾਂਜੀ, ਤਰ੍ਹਾਂ ਤਰ੍ਹਾਂ ਕੇ ਲੋਕ ਆਉਂਦੇ, ਰੇਟ ਵੀ ਮੰਗਦੇ ਕਿ ਇਹ ਨਹੀਂ ਇਹ ਨਹੀਂ।
ਹਾਂਜੀ। ਅੱਛਾ ਜੀ, ਆਪਾਂ ਗੱਲ ਕਰ ਰਹੇ ਸੀਗੇ ਕਿ ਜਦੋਂ ਤੁਹਾਡੇ ਕੋਲੇ ਕਸਟਮਰ ਆਉਂਦੇ ਹੋਣੇ ਆ, ਗਾਹਕ ਆਉਂਦੇ ਹੋਣੇ ਆ ਹਨਾ, ਉਹ ਤੁਹਾਡੇ ਨਾਲ ਬਹਿਸਦੇ ਹੋਣੇ ਆ ਹਨਾ ਰੇਟ ਪਿੱਛੇ ਹਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੁਸੀਂ ਬਹੁਤ ਮਿਹਨਤ ਨਾਲ ਹਨਾ ਬਣਾਉਂਦੇ ਹੋ ਹਨਾ, ਬੜਾ ਸਮਾਂ ਲੱਗਦਾ ਹਨਾ, ਕਿਰਤ ਸ਼ਕਤੀ ਲੱਗਦੀ ਆ ਤੁਹਾਡੀ, ਤੇ ਲੋਕ ਤੁਹਾਨੂੰ ਕਹਿੰਦੇ ਹੋਣੇ ਆ ਇੰਨਾ ਨਹੀਂ ਰੇਟ ਹੈ, ਇੰਨਾ ਲੈ ਲਾ ਹਨਾ, ਜਦੋਂ ਜਿੰਨਾ ਤੁਸੀਂ ਮੰਗਦੇ ਹੋਗੇ ਉਦੋਂ ਘੱਟ ਕੇ ਮੰਗਦੇ ਹੋਗੇ।
ਹਾਂਜੀ ਹਾਂਜੀ। ਹਾਂਜੀ।
ਹੁੰਦਾ ਤੁਹਾਡੇ ਨਾਲ ਐ?
ਬਾਈ ਜੀ, ਕੁਝ ਗਾਹਕ ਤਾਂ ਐ ਆਂਦੇ ਹੈ, ਕੁਝ ਤਾਂ ਕਹਿੰਦੇ ਕਿ ਬਾਈ ਜੀ ਜਿਹੜੇ ਮੰਗਦੇ ਹੈ ਉਹ ਵੇਚਦੇ ਨਹੀਂ ਦਸ ਵੀਹ ਰੁਪਏ ਦਾ, ਕੁਝ ਤਾਂ ਐ ਆਂਦੇ ਹੈ ਬਾਈ ਕਿ ਖੋ ਕੇ ਹੀ ਲੈ ਜਾਏ, ਖੋ ਕੇ ਲੈਣਾ, ਕੁਝ ਦੇ ਕੇ ਲੈਣਾ।
ਹੂੰ ਹੋ ਕੇ ਲੈ ਜਾਵਾਂ, ਮਤਲਬ ਫ੍ਰੀ 'ਚ ਲੈ ਜਾਵਾਂ ਹਨਾ?
ਹਾਂ, ਫ੍ਰੀ ਚ ਲੈਣਾ, ਕਹਿਣ ਦੀ ਗੱਲ ਹੈ, ਫ੍ਰੀ ਚ ਲੈ।
ਮੈਂ ਹੁਣੇ ਹੁਣੇ ਦੇਖਿਆ ਤੁਹਾਡੇ ਕੋਲੇ ਗਾਹਕ ਖੜੇ ਸੀ ਹਨਾ, ਉਹ ਵੀ ਕਹਿ ਰਹੇ ਸੀ ਇੰਨੇ ਨਹੀਂ ਇੰਨੇ ਲੈ ਲਾ ਹਨਾ।
ਹਾਂਜੀ। ਹਾਂ।
ਜੇ ਮੈਨੂੰ ਲੱਗਦਾ ਕਿ ਇਹੀ ਪ੍ਰੋਡਕਟ ਤੁਹਾਡਾ ਜਿਹੜਾ ਹਨਾ ਚੀਜ਼ ਬਣਾਈ ਆ, ਜੇ ਕਿਸੇ ਕੰਪਨੀ ਕੋਲੇ ਹੋਵੇ ਹਨਾ, ਕੋਈ ਕੰਪਨੀ ਵਿੱਚ ਉਹਨਾਂ ਦੀ ਮੋਹਰ ਲੱਗੀ ਹੋਵੇ, ਸਟੈਂਪ ਲੱਗੀ ਹੋਵੇ ਹਨਾ, ਉਹ ਦੁੱਗਣੇ ਰੇਟ 'ਚ ਵੇਚਣ ਤੁਹਾਡੇ ਨਾਲੋਂ ਹਨਾ।
ਹਾਂਜੀ ਹਾਂਜੀ। ਹਾਂਜੀ। ਤੋ ਸਟੈਂਪ ਲੱਗੀ ਉਹਦੇ ਦੁੱਗਣੇ ਰੇਟ 'ਚ ਜੀ।
ਤੇ ਉੱਥੇ ਲੋਕ ਚਾਈ ਚਾਈ, ਆਪਣੇ ਲੋਕ ਹਨਾ, ਭੈਣ ਭਰਾ ਜਿਹੜੇ ਚਾਈ ਚਾਈ ਦਿੰਦੇ ਆ ਵੀ ਇਹ ਬ੍ਰਾਂਡ ਆ ਹਨਾ, ਹਨਾ ਬ੍ਰਾਂਡ ਦੇ ਨਾਂ ਤੇ।
ਉਹ ਦਿੰਦੇ ਹੈ ਭਾਈ, ਦਿੰਦੇ ਬ੍ਰਾਂਡ ਹੈ। ਔਰ ਇਹ ਇਹ ਕਿਤੇ ਸ਼ੋਰੂਮ ਤੇ ਲੱਗੀ ਹੁੰਦੀ ਨਾ, ਤੇ ਇਹ ਤਾਂ ਰੋਡ ਮੂੰਹ ਮੰਗਾ ਲੈਂਦੇ, ਉਹ ਦਿੰਦੇ ਹੋਣੇ ਜਿਨ੍ਹਾਂ ਨੂੰ ਪਸੰਦ ਹੈ।
ਹਾਂ। ਹੂੰ ਹੂੰ
ਅਬ ਇੱਧਰ ਕਰਦੇ ਆ ਤਾਂ ਭਾਈ ਆਪਾਂ ਸਾਰੇ ਤਰ੍ਹਾਂ ਦੇ ਗਾਹਕ ਮਿਲਦੇ ਆ, ਜੋ ਦਿੰਦਾ ਉਸਕਾ ਹੀ ਭਲਾ, ਜੋ ਨਹੀਂ ਦੇ ਉਸਕਾ ਹੀ ਭਲਾ।
ਹਾਂ ਹਾਂ। ਤੇ ਸੋ ਇਹ ਨਹੀਂ ਸੋਚਦੇ ਕਿ ਤੁਹਾਡੇ ਨਿੱਕੇ ਨਿੱਕੇ ਬੱਚੇ ਹਨਾ, ਕਿਰਤ ਸ਼ਕਤੀ ਲੱਗਦੀ ਆ ਹਨਾ, ਮਿਹਨਤ ਲੱਗਦੀ ਆ।
ਹੋਰ ਹੋਰ ਪਿੱਛੇ ਬਾਂਸ ਮਹਿੰਗੇ ਲਾ ਕੇ ਜਾਂਦੇ ਆ, ਸਾਡੇ ਤੀਹ ਚਾਲੀ ਰੁਪਏ ਦੀ ਖੇਡ ਹੁੰਦੀ ਮਸਾਂ, ਜ਼ਿਆਦਾ ਥੋੜੀ ਹੁੰਦੇ ਨੇ ਸਾਡੀ ਕਮਾਈ ਤੀਹ ਚਾਲੀ ਰੁਪਏ ਦੇ ਪੀਸ ਤੇ।
ਹਾਂ ਹਾਂ, ਉਹੀ ਗੱਲ ਕਿ ਕਿਸੇ ਕੰਪਨੀ ਕੇ ਮਾਲ 'ਚ ਜਾਣ, ਉੱਥੇ ਮੂੰਹ ਮੰਗੀ ਕੀਮਤ ਦਿੰਦੇ ਆ ਹਨਾ, ਚਾਈ ਚਾਈ ਕੇ ਬ੍ਰਾਂਡ ਦੇ ਨਾਂ ਤੇ, ਪਰ ਤੁਹਾਨੂੰ ਤੁਹਾਡੇ ਨਾਲ ਛੱਤੀ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਣਗੇ ਹਨਾ।
ਹੋਰ ਭਾਈ ਛੱਤੀ ਤਰ੍ਹਾਂ ਦੀ ਗੱਲਾਂ ਕਰਦੇ ਆ ਭਾਈ।
ਹਾਂ, ਕੀ ਕਹਿਣਾ ਚਾਹੋਗੇ ਤੁਸੀਂ ਹੁਣ ਮਤਲਬ?
ठीक ही है भाई, क्या करा जाए, सारी तरह की दुनिया है, अच्छे भी हैं बुरे भी हैं, क्या करा जाए।
ਹੂੰ ਹੂੰ ਸੋ ਧੰਨਵਾਦ ਬਾਈ ਜੀ, ਸ਼ੁਕਰੀਆ।
ਓਕੇ ਜੀ।
ਉਹ ਆਪਾਂ ਗੱਲਬਾਤ ਕੀਤੀ ਬਾਈ ਜੀ ਹੋਰਾਂ ਨਾਲ, ਅ, ਬਹੁਤ ਮਿਹਨਤ ਨਾਲ ਬਣਾਉਂਦੇ, ਇਹਨਾਂ ਦੀ ਫੈਮਿਲੀ ਨਾਲ ਵੀ ਗੱਲ ਕੀਤੀ, ਪਿਆਰੇ ਪਿਆਰੇ ਬੱਚੇ ਆ ਹਨਾ। ਤੋ ਅਸੀਂ ਤੁਹਾਨੂੰ ਇਹੀ ਰਿਕੁਐਸਟ ਕਰਾਂਗੇ ਕਿ ਆਉਂਦੇ ਜਾਂਦੇ ਬਾਈ ਜੀ ਹੋਰਾਂ ਤੋਂ ਸਮਾਨ ਜ਼ਰੂਰ ਲਓ, ਕਿ ਬੜੀ ਮਿਹਨਤ ਨਾਲ ਬਣਾਉਂਦੇ ਆ। ਪਰ ਇਹਨਾਂ ਨੂੰ ਜਿਹੜਾ ਇਹਨਾਂ ਦੀ ਕਿਰਤ ਸ਼ਕਤੀ ਲੱਗਦੀ ਆ, ਮਿਹਨਤ ਲੱਗਦੀ ਆ, ਇਹਨਾਂ ਦਾ ਜਿਹੜਾ ਮਿਹਨਤ ਦਾ ਮੁੱਲ ਆ ਜਿਹੜਾ ਉਹ ਜ਼ਰੂਰ ਦਿਓ। ਬਹਿਸ ਨਾ ਕਰੋ ਕਿ ਇੰਨਾ ਨਹੀਂ ਇੰਨਾ ਦੇਣਾਗਾ। ਸੋ ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਇਹੀ ਪ੍ਰੋਡਕਟ ਜੇ ਕਿਸੇ ਕੰਪਨੀ ਦਾ ਹੋਵੇ, ਕਿਸੇ ਮਾਲ 'ਚ ਹੋਵੇ, ਤਾਂ ਆਪਾਂ ਚਾਈ ਚਾਈ ਮੂੰਹ ਮੰਗਿਆ ਰੇਟ ਉਹਨਾਂ ਨੂੰ ਦਈਏ ਤੇ ਉਹਨਾਂ ਨੂੰ ਇੱਕ ਵਾਰੀ ਨਹੀਂ ਕਹਿੰਦੇ ਕਿ ਨਹੀਂ ਇੰਨਾ ਨਹੀਂ, ਅਸੀਂ ਚਾਈ ਚਾਈ ਦਿੰਦੇ ਆ। ਸੋ ਲਾਸਟ ਵਿੱਚ ਇਹੀ ਫੇਰ ਕਵਾਂਗੇ ਕਿ
एड्रेस है इसको दे देना।
ਬਾਈ ਜੀ ਬਾਈ ਜੀ ਕਹਿ ਰਹੇ ਆ ਕਿ ਆਹ ਐਡਰੈਸ, ਆਉਂਦੇ ਜਾਂਦੇ ਬਾਈ ਜੀ ਤੋਂ ਤੁਸੀਂ ਸਮਾਨ ਆ ਜਿਹੜਾ ਇੱਥੋਂ ਖਰੀਦ ਸਕਦੇ ਹੋ। ਦੱਸ ਦਈਏ ਕਿ ਪਿੰਡ ਢਿਲਵਾਂ ਕਲਾਂ ਦੇ ਜਿਹੜਾ ਨਹਿਰ ਦੇ ਨਾਲ ਲੱਗਦਾ ਜਿਹੜਾ ਆਕਸਬ੍ਰਿਜ ਸਕੂਲ ਆ, ਆਕਸਬ੍ਰਿਜ ਸਕੂਲ ਤੋਂ ਬਠਿੰਡੇ ਵੱਲ ਨੂੰ ਸਿਰਫ ਅੱਧਾ ਕੁ ਕਿਲੋਮੀਟਰ ਵੀ ਨਹੀਂ ਹੋਣਾਗਾ, ਜਿੱਥੇ ਬਾਈ ਜੀ ਦੀਆਂ ਇਹ ਦੁਕਾਨਾਂ ਲੱਗੀਆਂ ਹੋਈਆਂ। ਸੋ ਆਉਂਦੇ ਜਾਂਦੇ ਬਾਈ ਜੀ ਤੋਂ ਸਮਾਨ ਆ ਜਿਹੜਾ ਉਹ ਜ਼ਰੂਰ। ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਦੇਖ ਰਹੇ ਹੋ ਲੋਕ ਹਿੱਤ ਟੀਵੀ। ਧੰਨਵਾਦ।